ਸੋਰਠ ਮਹੱਲਾ ਪੰਜਵਾ। ਦੁਰਤ ਗਵਾਇਆ ਹਰਿ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਪਾਰਬ੍ਰਹਮ ਪ੍ਰਭ ਕਿਰਪਾ ਧਾਰੇ ਆਪਣਾ ਬਿਰਦ ਸਮਾਰਿਆ। ਦੁਰਤ ਗਵਾਇਆ ਹਰਿ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਵੀਹ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਦੁਰਤ ਗਵਾਇਆ ਹਰਿ ਪ੍ਰਭ ਆਪੇ, ਅਰਥਾਤ ਕਿ ਹਰੀ ਪ੍ਰਭੂ ਜੀ ਨੇ ਆਪ ਹੀ ਸਾਡਾ ਦੁਰਤ ਅਰਥਾਤ ਪਾਪ ਗਵਾਉਣਾ ਕੀਤਾ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਸਭ ਸੰਸਾਰ ਉਬਾਰਿਆ, ਅਰਥਾਤ ਕਿ ਉਹ ਸਾਰੀ ਪਰਮੇਸ਼ਰ ਜੀ ਨੇ ਸਾਰੇ ਸੰਸਾਰ ਨੂੰ ਬਚਾਉਣਾ ਕੀਤਾ ਹੈ। ਕਹਿੰਦੇ ਪਾਰਬ੍ਰਹਮ ਪ੍ਰਭ ਕਿਰਪਾ ਧਾਰੇ ਆਪਣਾ ਬਿਰਦ ਸਮਾਰਿਆ। ਪਾਰਬ੍ਰਹਮ ਪ੍ਰਭ ਕਿਰਪਾ ਧਾਰੀ ਅਰਥਾਤ ਕਿ ਉਸ ਪਾਰ ਬ੍ਰਹਮ ਪਰਮੇਸ਼ਰ ਜੀ ਨੇ, ਉਹ ਪ੍ਰਭੂ ਜੀ ਨੇ, ਮਾਲਕ ਸੁਆਮੀ ਜੀ ਨੇ ਸਾਡੇ ਤੇ ਕਿਰਪਾ ਧਾਰਨ ਕੀਤੀ। ਔਰ ਮਹਾਰਾਜ ਕਹਿੰਦੇ ਇਸ ਤਰ੍ਹਾਂ ਆਪਣਾ ਬਿਰਦ ਸਮਾਰਿਆ, ਅਰਥਾਤ ਕਿ ਉਹ ਪ੍ਰਭੂ ਪਰਮੇਸ਼ਰ ਜੀ ਨੇ ਆਪਣਾ ਬਿਰਦ ਅਰਥਾਤ ਕਿ ਮੁੱਢ ਕਦੀਮ ਦਾ ਬਖਸ਼ਿੰਦ ਸੁਭਾਅ ਸੰਭਾਲਣਾ ਕੀਤਾ ਹੈ, ਪਾਲਣਾ ਕੀਤਾ ਹੈ। ਕਹਿੰਦੇ ਹੋਈ ਰਾਜੇ ਰਾਮ ਕੀ ਰਖਵਾਲੇ, ਸੋਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੇ। ਰਹਾਉ। ਹੋਈ ਰਾਜੇ ਰਾਮ ਕੀ ਰਖਵਾਲੀ, ਅਰਥਾਤ ਕਿ ਹੁਣ ਉਸ ਰਾਜਾ ਰਾਮ ਅਥਵਾ ਰਮੇ ਹੋਏ ਰਾਮ ਭਾਵ ਕਿ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਖਵਾਲੀ ਹੋਈ ਹੈ, ਰੱਖਿਆ ਕਰਨੀ ਕੀਤੀ ਪਾਤਸ਼ਾਹ ਜੀ ਨੇ। ਕਹਿੰਦੇ ਸੋਖ ਸਹਿਜ ਆਨੰਦ ਗੁਣ ਗਾਵੋ, ਸਹਿਜ ਸੁਖ ਔਰ ਆਨੰਦ ਅਵਸਥਾ ਦੇ ਧਾਰਨੀ ਹੋ ਕੇ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਮਨ ਤਨ ਦੇਹ ਸੁਖਾਲੀ, ਅਰਥਾਤ ਕਿ ਸਾਡਾ ਮਨ ਤਨ ਤੇ ਦੇਹੀ ਵਗੈਰਾ ਸੁੱਖਾਂ ਵਾਲੀ ਹੋ ਗਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਤਿਤ ਉਧਾਰਣ ਸਤਿਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ। ਬਖਸ ਲਏ ਸਭ ਸੱਚਾ ਸਾਹਿਬ ਸੁਣ ਨਾਨਕ ਕੀ ਅਰਦਾਸਾ।
ਪਤਿਤ ਉਧਾਰਣ ਸਤਿਗੁਰ ਮੇਰਾ, ਅਰਥਾਤ ਕਿ ਪਤਿਤਾਂ ਨੂੰ, ਮਲੀਨਾਂ ਨੂੰ, ਗੰਦਿਆਂ ਨੂੰ, ਅਸ਼ੁੱਧਾਂ ਨੂੰ ਉਧਾਰਨ ਵਾਲਾ ਹੈ ਸਾਡਾ ਸਤਿਗੁਰੂ ਪਾਤਸ਼ਾਹ। ਔਰ ਮਹਾਰਾਜ ਕਹਿੰਦੇ ਮੋਹਿ ਤਿਸ ਕਾ ਭਰਵਾਸਾ, ਸਾਨੂੰ ਉਸੇ ਦਾ ਹੀ ਆਸਰਾ ਹੈ। ਕਹਿੰਦੇ ਬਖਸ਼ ਲਏ ਸਭ ਸੱਚਾ ਸਾਹਿਬ ਸੁਣ ਨਾਨਕ ਕੀ ਅਰਦਾਸਾ। ਬਖਸ਼ ਲਏ ਸਭ ਸੱਚਾ ਸਾਹਿਬ ਸੁਣ ਨਾਨਕ ਕੀ ਅਰਦਾਸਾ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਡੀ ਅਰਦਾਸ ਬੇਨਤੀ ਅਥਵਾ ਜੋਦੜੀ ਫਰਿਆਦ ਸੁਣ ਕੇ ਉਹ ਸੱਚਾ ਸਾਹਿਬ, ਸੱਚਾ ਮਾਲਕ ਪ੍ਰਭੂ ਪਰਮੇਸ਼ਰ ਸਾਡੇ ਸਾਰੇ ਗੁਨਾਹਾਂ ਨੂੰ ਬਖਸ਼ ਲੈਂਦਾ ਹੈ। ਸਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਬਖਸਿਆ ਪਾਰਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ। ਬਖਸਿਆ ਪਾਰਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ, ਅਰਥਾਤ ਕਿ ਉਹ ਪਾਰ ਬ੍ਰਹਮ ਪਰਮੇਸ਼ਰ ਜੀ ਨੇ ਸਾਨੂੰ ਬਖਸ਼ਣਾ ਕੀਤਾ ਹੈ ਔਰ ਸਾਡੇ ਸਾਰੇ ਰੋਗ ਬਿਦਾਰ ਦਿੱਤੇ ਅਥਵਾ ਦੂਰ ਕਰ ਦਿੱਤੇ। ਕਹਿੰਦੇ ਗੁਰ ਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ, ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਪੈ ਕੇ ਅਸੀਂ ਬਚ ਗਏ ਅਤੇ ਇਸ ਤਰੀਕੇ ਦੇ ਨਾਲ ਸਾਡੇ ਸਾਰੇ ਕਾਰਜ ਹੀ ਸੰਵਰ ਗਏ। ਕਹਿੰਦੇ ਹਰ ਜਨ ਸਿਮਰਿਆ ਨਾਮ ਆਧਾਰਾ, ਤਾਪ ਉਤਾਰਿਆ ਸਤਿਗੁਰ ਪੂਰਾ ਆਪਣੀ ਕਿਰਪਾ ਧਾਰਾ। ਹਰ ਜਨ ਸਿਮਰਿਆ ਨਾਮ ਆਧਾਰ, ਅਰਥਾਤ ਕਿ ਹਰੀ ਜਨਾਂ ਨੇ, ਹਰੀ ਪਰਮੇਸ਼ਰ ਦੇ ਦਾਸਾਂ ਨੇ ਨਾਮ ਨੂੰ ਆਧਾਰ ਬਣਾ ਕੇ, ਓਟ ਆਸਰਾ ਬਣਾ ਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਸਿਮਰਨਾ ਕੀਤਾ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਤਾਪ ਉਤਾਰਿਆ ਸਤਿਗੁਰ ਪੂਰਾ, ਉਹ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਤਾਪ ਉਤਾਰਨਾ ਕੀਤਾ ਹੈ। ਕਿਵੇਂ? ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰਨ ਕਰਕੇ ਆਪਣੇ ਮਿਹਰਾਂ ਦੇ ਘਰ ਦੇ ਵਿੱਚ ਆ ਕੇ ਕਹਿੰਦੇ ਸਦਾ ਆਨੰਦ ਕਰਹਾ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤ ਭਾਖਿਆ।
ਸਦਾ ਆਨੰਦ ਕਰਹ ਮੇਰੇ ਪਿਆਰੇ, ਅਰਥਾਤ ਕਿ ਮੇਰੇ ਪਿਆਰਿਓ, ਕਹਿੰਦੇ ਹੁਣ ਅਸੀਂ ਸਦਾ ਹੀ ਆਨੰਦ ਕਰਨਾ ਕਰਦੇ ਹਾਂ, ਕਿਉਂਕਿ ਹਰ ਗੋਵਿੰਦ ਗੁਰ ਰਾਖਿਆ, ਗੁਰੂ ਮਹਾਰਾਜ ਜੀਆਂ ਨੇ ਹਰਗੋਬਿੰਦ ਪਾਤਸ਼ਾਹ ਜੀਆਂ ਦੀ ਰਾਖੀ ਕਰਨੀ ਕੀਤੀ ਚੇਚਕ ਤੋਂ, ਤਾਪ ਤੋਂ। ਕਹਿੰਦੇ ਵੱਡੀ ਵਡਿਆਈ ਨਾਨਕ ਕਰਤੇ ਕੀ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਕਰਤਾ ਪੁਰਖ ਦੀ ਵਡਿਆਈ ਭਾਈ ਸਾਰਿਆਂ ਤੋਂ ਵੱਡੀ ਹੈ। ਸੋ ਸਾਚ ਸ਼ਬਦ ਸਤ ਭਾਖਿਆ, ਗੁਰੂ ਮਹਾਰਾਜ ਜੀਆਂ ਦੇ ਸੱਚੇ ਸ਼ਬਦ ਦੇ ਦੁਆਰਾ ਅਸੀਂ ਸਤ ਸਰੂਪ ਪਰਮੇਸ਼ਰ ਨੂੰ ਭਾਖਿਆ, ਅਰਥਾਤ ਉਚਾਰਨਾ ਕੀਤਾ ਹੈ, ਵਡਿਆਉਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਭਏ ਕਿਰਪਾਲ ਸੁਆਮੀ ਮੇਰੇ ਤਿਤ ਸਾਚਾ ਦਰਬਾਰਾ। ਸਤਿਗੁਰ ਤਾਪ ਗਵਾਇਆ ਭਾਈ ਠਾਂਡ ਪਈ ਸੰਸਾਰਾ। ਭਏ ਕਿਰਪਾਲ ਸੁਆਮੀ ਮੇਰੇ ਤਿਤ ਸਾਚਾ ਦਰਬਾਰ। ਮਹਾਰਾਜ ਕਹਿੰਦੇ ਉਹ ਸੱਚੇ ਹਰੀ ਦੇ ਦਰਬਾਰ ਦੇ ਵਿੱਚ ਵੀ ਸਾਡੇ ਸੁਆਮੀ ਜੀ, ਸਾਡੇ ਮਾਲਕ ਜੀ ਸਾਡੇ ਤੇ ਦਿਆਲੂ ਕਿਰਪਾਲੂ ਹੋਏ। ਔਰ ਮਹਾਰਾਜ ਕਹਿੰਦੇ ਸਤਿਗੁਰ ਤਾਪ ਗਵਾਇਆ ਭਾਈ ਠਾਂਡ ਪਈ ਸੰਸਾਰ। ਉਹ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਰੇ ਜਗਤ ਦੇ ਤਾਪ ਨੂੰ ਗਵਾਉਣਾ ਕੀਤਾ। ਸੋ ਇਸ ਕਰਕੇ ਇਹ ਭਾਈ ਜਨੋ ਸਾਰੇ ਸੰਸਾਰ ਦੇ ਵਿੱਚ, ਵਿਸ਼ਵ ਦੇ ਵਿੱਚ, ਜਗਤ ਦੇ ਵਿੱਚ ਹੀ ਠੰਡ ਪੈ ਗਈ। ਕਹਿੰਦੇ ਆਪਣੇ ਜੀ ਜੰਤ ਆਪੇ ਰਾਖੇ ਜਮਹਿ ਕੀ ਓਹਟ ਧਾਰ। ਆਪਣੇ ਜੀ ਜੰਤ ਆਪੇ ਰਾਖੇ, ਅਰਥਾਤ ਕਿ ਆਪਣੇ ਸਥੂਲ ਜੀਵਾਂ ਤੇ ਸੂਖਮ ਜੰਤਾਂ ਦੀ ਆਪ ਹੀ ਪਾਤਸ਼ਾਹ ਜੀਆਂ ਨੇ ਰਾਖੀ ਕਰਨੀ ਕੀਤੀ। ਔਰ ਕਹਿੰਦੇ ਜਮਹਿ ਕੀ ਓਹਟ ਧਾਰ, ਅਰਥਾਤ ਕਿ ਜਮਦੂਤਾਂ ਨੇ ਮਾਨੋ ਹੜਤਾਲ ਹੀ ਕਰ ਦਿੱਤੀ, ਭਾਵ ਕਿ ਉਹਨਾਂ ਦੀਆਂ ਹੱਟੀਆਂ ਨੂੰ ਤਾਲੇ ਹੀ ਲੱਗ ਗਏ, ਉਹਨਾਂ ਦਾ ਕਾਰੋਬਾਰ ਹੀ ਠੱਪ ਹੋ ਗਿਆ। ਸੋ ਮਹਾਰਾਜ ਕਹਿੰਦੇ ਹਰ ਕੇ ਚਰਨ ਹਿਰਦੈ ਉਰ ਧਾਰਾ। ਸਦਾ ਸਦਾ ਪ੍ਰਭ ਸਿਮਰਿਆ ਭਾਈ ਦੁਖ ਕਿਲਬਿਖ ਕਾਟਣ ਹਾਰ। ਰਹਾਉ। ਹਰ ਕੇ ਚਰਨ ਹਿਰਦੈ ਉਰ ਧਾਰ, ਅਰਥਾਤ ਕਿ ਸਾਰੀ ਪਰਮੇਸ਼ਰ ਜੀ ਦੇ ਚਰਨਾਂ ਨੂੰ ਹਿਰਦੇ ਦੇ ਵਿੱਚ, ਉਰ ਦੇ ਵਿੱਚ ਧਾਰਨ ਕਰਨਾ ਕਰੋ। ਕਹਿੰਦੇ ਸਦਾ ਸਦਾ ਪ੍ਰਭ ਸਿਮਰਿਆ ਭਾਈ, ਅਰਥਾਤ ਕਿ ਭਾਈ ਜਨੋ ਗੁਰਮੁਖੋ ਗੁਰੂ ਪਿਆਰਿਓ, ਸਦਾ ਸਦਾ ਹੀ ਸਦੀਵ ਕਾਲੋ ਪ੍ਰਭੂ ਪਰਮੇਸ਼ਰ ਨੂੰ ਸਿਮਰਨਾ ਕਰੀਏ, ਚੇਤੇ ਕਰਨਾ ਕਰੀਏ। ਕਿਹੜੇ ਨੂੰ? ਕਹਿੰਦੇ ਦੁੱਖ ਕਿਲਬਿਖ ਕਾਟਣ ਹਾਰ, ਜਿਹੜਾ ਸਾਡੇ ਦੁੱਖਾਂ ਤੇ ਪਾਪਾਂ ਨੂੰ ਕੱਟਣ ਦੇ ਸਮਰੱਥ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤਿਸ ਕੇ ਸਰਣੇ ਊਬਰੈ ਭਾਈ ਜਿਨ ਰਚਿਆ ਸਭ ਕੋਏ।
ਕਰਨ ਕਾਰਣ ਸਮਰੱਥ ਸੋ ਭਾਈ, ਸੱਚੈ ਸੱਚੀ ਸੋਏ। ਤਿਸ ਕੀ ਸਰਣੀ ਊਬਰੈ ਭਾਈ, ਜਿਨ ਰਚਿਆ ਸਭ ਕੋਇ। ਅਰਥਾਤ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਭ ਕਾਸੇ ਦੀ ਰਚਨਾ ਕੀਤੀ, ਹਰ ਕਿਸੇ ਦੀ ਰਚਨਾ ਕੀਤੀ ਹੈ। ਕਹਿੰਦੇ ਤਿਸ ਕੀ ਸਰਣੀ ਊਬਰੈ ਭਾਈ, ਅਰਥਾਤ ਕਿ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਉਸ ਹਰੀ ਪਰਮੇਸ਼ਰ ਜੀ ਦੀ ਸ਼ਰਨ ਦੇ ਵਿੱਚ ਪੈ ਕੇ ਉੱਬਰ ਜਾਈਦਾ, ਬਚ ਜਾਵੀਦਾ, ਤਰ ਜਾਵੀਦਾ ਹੈ। ਕਹਿੰਦੇ ਕਰਨ ਕਾਰਣ ਸਮਰੱਥ ਸੋ ਭਾਈ, ਸੱਚਾ ਸੱਚੀ ਸੋਏ। ਕਰਨ ਕਾਰਣ ਸਮਰੱਥ ਸੋ ਭਾਈ, ਜਿਹੜਾ ਜਗਤ ਨੂੰ ਬਣਾਉਣ ਦੇ ਸਮਰੱਥ ਹੈ ਜਾਂ ਕਰਨ ਤੇ ਕਾਰਨ ਬਣਾਉਣ ਦੇ ਸਮਰੱਥ ਹੈ ਭਾਈ ਜਨੋ। ਸੱਚਾ ਸੱਚੀ ਸੋਇਓ, ਸੱਚੇ ਪਰਮੇਸ਼ਰ ਦੀ ਸੋਭਾ ਵੀ ਸੱਚੀ ਹੈ, ਵਡਿਆਈ ਜਾਂ ਜਸ ਕੀਰਤੀ ਵੀ ਸੱਚੀ ਹੈ। ਕਹਿੰਦੇ ਨਾਨਕ ਪ੍ਰਭੂ ਧਿਆਈਐ ਭਾਈ, ਮਨ ਤਨ ਸੀਤਲ ਹੋਏ। ਨਾਨਕ ਪ੍ਰਭੂ ਧਿਆਈਐ ਭਾਈ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਐਸੇ ਪ੍ਰਭੂ ਪਰਮੇਸ਼ਰ ਜੀ ਨੂੰ ਧਿਆਉਣਾ ਕਰੀਏ ਤਾਂ ਮਹਾਰਾਜ ਕਹਿੰਦੇ ਮਨ ਤਨ ਸੀਤਲ ਹੋਏ, ਸਾਡਾ ਮਨ ਅਥਵਾ ਤਨ ਵੀ ਸ਼ੀਤਲ ਹੋ ਜਾਂਦਾ ਹੈ, ਠੰਡਾ ਠਾਰ ਹੋ ਜਾਂਦਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਸੰਤੋ ਹਰ ਹਰ ਨਾਮ ਧਿਆਈ, ਸੁਖ ਸਾਗਰ ਪ੍ਰਭ ਵਿਸਰੋ ਨਾਹੀ, ਮਨ ਚਿੰਦਿਅੜਾ ਫਲ ਪਾਈ। ਰਹਾਉ। ਸੰਤੋ ਹਰ ਹਰ ਨਾਮ ਧਿਆਈ, ਅਰਥਾਤ ਕੇ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਉਹ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰੀਏ। ਕਿਹੜੇ ਹਰੀ ਹਰੀ ਪਰਮੇਸ਼ਰ ਜੀ ਦੇ? ਕਹਿੰਦੇ ਸੁਖ ਸਾਗਰ ਪ੍ਰਭ ਵਿਸਰੋ ਨਾਹੀ, ਅਰਥਾਤ ਕਿ ਸੁੱਖਾਂ ਦਾ ਸਮੁੰਦਰ ਪ੍ਰਭੂ ਪਰਮੇਸ਼ਰ ਕਦੇ ਵੀ ਸਾਡੇ ਤੋਂ ਵਿਸਰਦਾ ਨਹੀਂ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਮਨ ਚਿੰਦਿਅੜਾ ਫਲ ਪਾਈ, ਅਰਥਾਤ ਕਿ ਇਸ ਤਰੀਕੇ ਦੇ ਨਾਲ ਅਸੀਂ ਮਨ ਇੱਛਤ ਫਲ ਨੂੰ ਪਾਉਣਾ ਕਰਦੇ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਤਿਗੁਰ ਪੂਰਾ ਤਾਪ ਗਵਾਇਆ, ਆਪਣੀ ਕਿਰਪਾ ਧਾਰੀ। ਪਾਰ ਹਮ ਪ੍ਰਭ ਭਏ ਦਇਆਲਾ, ਦੁਖ ਮਿਟਿਆ ਸਭ ਪਰਵਾਰੀ। ਸਤਿਗੁਰ ਪੂਰਾ ਤਾਪ ਗਵਾਇਆ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਮਹਾਰਾਜ ਕਹਿੰਦੇ ਤਾਪ ਗਵਾਉਣਾ ਕੀਤਾ ਹੈ ਔਰ ਆਪਣੇ ਕਿਰਪਾ ਧਾਰੀ, ਆਪਣੀ ਕਿਰਪਾ ਧਾਰਨ ਕੀਤੀ, ਆਪਣੇ ਮਿਹਰਾਂ ਦੇ ਘਰ ਚ ਆਏ ਨੇ ਸਾਡੇ ਪ੍ਰਤੀ ਸਤਿਗੁਰੂ ਪਾਤਸ਼ਾਹ। ਕਹਿੰਦੇ ਪਾਰ ਹਮ ਪ੍ਰਭ ਪਏ ਦਇਆਲਾ, ਦੁਖ ਮਿਟਿਆ ਸਭ ਪਰਵਾਰੀ।
ਉਹ ਪਾਰ ਬ੍ਰਹਮ ਪਰਮੇਸ਼ਰ ਜੀ ਪ੍ਰਭੂ ਜੀ ਸਾਡੇ ਤੇ ਦਿਆਲੂ ਕਿਰਪਾਲੂ ਹੋਏ, ਮਿਹਰਬਾਨ ਤਰਸਵਾਨ ਹੋਏ। ਅਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਦੁੱਖ ਮਿਟਿਆ ਸਭ ਪਰਿਵਾਰੀ, ਤੇ ਸਾਡੇ ਸਾਰੇ ਪਰਿਵਾਰ ਦਾ ਹੀ ਮਾਨੋ ਦੁੱਖ ਮਿਟ ਗਿਆ। ਕਹਿੰਦੇ ਸਰਬ ਨਿਧਾਨ ਮੰਗਲ ਰਸ ਰੂਪਾ ਹਰ ਕਾ ਨਾਮ ਆਧਾਰੋ। ਨਾਨਕ ਪਤ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰੋ। ਸਰਬ ਨਿਧਾਨ ਮੰਗਲ ਰਸ ਰੂਪਾ ਹਰ ਕਾ ਨਾਮ ਆਧਾਰੋ। ਉਹ ਹਰੀ ਪਰਮੇਸ਼ਰ ਦਾ ਨਾਮ ਹੀ ਹੁਣ ਸਾਡਾ ਆਧਾਰ ਅਥਵਾ ਓਟ ਆਸਰਾ ਹੈ। ਜਿਹੜਾ ਨਾਮ ਮਹਾਰਾਜ ਕਹਿੰਦੇ ਸਾਰੀਆਂ ਨਿਧੀਆਂ ਖਜ਼ਾਨਿਆਂ ਦਾ ਘਰ ਹੈ ਮਾਨੋ, ਜਿਹੜਾ ਮੰਗਲ ਸਰੂਪ ਹੈ ਤੇ ਰਸ ਸਰੂਪ ਹੈ, ਉਹ ਹਰੀ ਪਰਮੇਸ਼ਰ ਦਾ ਨਾਮ ਹੀ ਭਾਈ ਸਾਡਾ ਆਧਾਰ ਹੈ। ਕਹਿੰਦੇ ਨਾਨਕ ਪਤ ਰਾਖੀ ਪਰਮੇਸ਼ਰ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪਰਮੇਸ਼ਰ ਜੀ ਨੇ ਹੁਣ ਸਾਡੀ ਲਾਜ ਪਤ ਰੱਖਣੀ ਕੀਤੀ ਹੈ। ਔਰ ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਉਧਰਿਆ ਸਭ ਸੰਸਾਰੋ, ਅਰਥਾਤ ਕਿ ਸਾਰਾ ਸੰਸਾਰ ਸਮੁੱਚਾ ਵਿਸ਼ਵ ਸਾਰਾ ਜਗਤ ਹੀ ਮਾਨੋ ਉਧਰ ਗਿਆ, ਤਰ ਗਿਆ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਵਿੰਦ ਨਵਾਂ ਨਿਰੋਆ। ਰਹਾਉ। ਮੇਰਾ ਸਤਿਗੁਰ ਰਖਵਾਲਾ ਹੋਆ, ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਡਾ ਸਤਿਗੁਰੂ ਪਾਤਸ਼ਾਹ ਸਾਡਾ ਰਖਵਾਲਾ ਹੋਇਆ ਹੈ। ਕਹਿੰਦੇ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਉਹ ਹਰੀ ਪਰਮੇਸ਼ਰ ਜੀ ਨੇ ਆਪਣਾ ਨਿੱਜੀ ਹੱਥ ਦੇ ਕੇ ਕਿਰਪਾ ਧਾਰਨ ਕਰਕੇ ਸਾਡੀ ਰੱਖਿਆ ਕਰਨੀ ਕੀਤੀ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੀ ਰੱਖਿਆ ਕਰਨੀ ਕੀਤੀ। ਔਰ ਹਰ ਗੋਬਿੰਦ ਨਵਾਂ ਨਰੋਆ, ਅਰਥਾਤ ਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨਵੇਂ ਨਰੋਏ ਹੋ ਗਏ, ਬਿਮਾਰੀ ਤੋਂ ਅਰੋਗ ਹੋ ਗਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੈ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਤਾਪ ਗਿਆ ਪ੍ਰਭ ਆਪ ਮਿਟਾਇਆ, ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦਾ ਬਾਲ ਅਵਸਥਾ ਦੇ ਵਿੱਚ ਤਾਪ ਜਾਂਦਾ ਰਿਹਾ, ਮਾਨੋ ਪ੍ਰਭੂ ਪਰਮੇਸ਼ਰ ਜੀ ਨੇ ਆਪ ਹੀ ਮਿਟਾਉਣਾ ਕੀਤਾ ਹੈ ਉਹਨਾਂ ਦੇ ਤਾਪ ਨੂੰ। ਔਰ ਇਸ ਤਰੀਕੇ ਦੇ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਾਡੇ ਜਨਾਂ ਦੀ ਲਾਜ ਪਤ ਰੱਖਣੀ ਕੀਤੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੀ ਅਰਦਾਸ ਬੇਨਤੀ ਪ੍ਰਵਾਨ ਕਰਕੇ। ਕਹਿੰਦੇ ਸਾਧ ਸੰਗਤ ਤੈ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ।
ਸਾਧ ਸੰਗਤ ਤੇ ਸਭ ਫਲ ਪਾਏ। ਸਾਧ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਦੇ ਸਦਕਾ ਹੀ ਅਸੀਂ ਸਾਰੇ ਫਲ ਪਾਉਣੇ ਕੀਤੇ ਹਨ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਸਤਿਗੁਰ ਕੈ ਬਲ ਜਾਈ। ਅਸੀਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਬਲਿਹਾਰ ਜਾਣਾ ਕਰਦੇ ਹਾਂ, ਸਦਕੇ ਕੁਰਬਾਨ ਜਾਣਾ ਕਰਦੇ ਹਾਂ, ਵਾਰਨੇ ਜਾਣਾ ਕਰਦੇ ਹਾਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਹਲਤ ਪਲਤ ਪ੍ਰਭ ਦੋਵੈ ਸਵਾਰੇ, ਸਾਡਾ ਲੋਕ ਤੇ ਪਰਲੋਕ ਪ੍ਰਭੂ ਪਰਮੇਸ਼ਰ ਜੀ ਨੇ ਦੋਵੇਂ ਹੀ ਸੰਵਾਰ ਦਿੱਤੇ। ਔਰ ਹਮਰਾ ਗੁਣ ਅਵਗੁਣ ਨਾ ਵਿਚਾਰਿਆ, ਸਾਡੇ ਗੁਣਾਂ ਤੇ ਔਗੁਣਾਂ ਦੀ ਵਿਚਾਰ ਵੀ ਨਾ ਕੀਤੀ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਣ ਲੱਗਿਆਂ, ਸਾਡੇ ਲੋਕ ਪਰਲੋਕ ਨੂੰ ਸੰਵਾਰਨ ਲੱਗਿਆਂ। ਕਹਿੰਦੇ ਅਟਲ ਬਚਨ ਨਾਨਕ ਗੁਰ ਤੇਰਾ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਸਤਿਗੁਰੂ ਪਾਤਸ਼ਾਹ ਜੀਓ, ਤੁਹਾਡਾ ਬਚਨ ਅਟਲ ਆ, ਟਲਣੇ ਵਾਲਾ ਨਹੀਂ। ਕਹਿੰਦੇ ਸਫਲ ਕਰ ਮਸਤਕ ਧਾਰਿਆ, ਤੇ ਸਤਿਗੁਰੂ ਪਾਤਸ਼ਾਹ ਤੁਸੀਂ ਆਪਣਾ ਸਫਲਾ ਹੱਥ ਸਫਲਾ ਕਰ ਸਾਡੇ ਮੱਥੇ ਤੇ ਧਾਰਨ ਕੀਤਾ, ਮੱਥੇ ਤੇ ਟਿਕਾਉਣਾ ਕੀਤਾ, ਸਾਡੇ ਤੇ ਮਿਹਰ ਕਰਨੀ ਕੀਤੀ ਹੈ। ਕਹਿੰਦੇ ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।